ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਅਮਰਕੋਟ ਅੱਡਾ ਲੱਗਦਾ। ਵੀਰ ਗੁਰਵੰਤ ਸਿੰਘ ਹੋਣਾ ਦੇ ਤੇ ਵੀਰ ਗੁਰਜੰਟ ਸਿੰਘ ਹੋਣਾ ਦੇ ਫਾਰਮ ਤੇ ਪੁੱਜੇ ਹਾਂ ਅੱਜ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਤੁਹਾਨੂੰ ਤਕਰੀਬਨ ਆਪਾਂ ਕੋਈ 6 ਨਗ ਦਿਖਾ ਦਿੰਦੇ ਹਾਂ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਮੱਝਾਂ ਨੇ। ਇੱਕ ਵੈੜ ਦਿਖਾਵਾਂਗੇ ਬਿਲਕੁਲ ਸੂਈ ਸਵਾਈ, ਤੇ ਜ਼ਿਆਦਾਤਰ ਪਸ਼ੂ ਸੂਏ ਆ, ਠੀਕ ਹੈ ਜੀ। ਤੇ ਗੱਭਣ ਨਗ ਵੀ ਆ, ਕੋਈ ਇੱਕ ਦੋ ਨਗ ਜਿਹੜੇ ਗੱਭਣ ਆ, ਉਹਨਾਂ ਦਾ ਡਿਟੇਲ, ਉਹਨਾਂ ਦਾ ਵੇਰਵਾ ਤੁਹਾਨੂੰ ਮਿਲ ਜੂਗਾ ਇਸ ਵੀਡੀਓ ਦੇ ਵਿੱਚ। ਸੋ ਬਾਕੀ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ ਤਾਂ ਜੋ ਪੂਰੀ ਜਾਣਕਾਰੀ ਹੈ ਦੋਸਤੋ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਤੇ ਜ਼ਿਆਦਾਤਰ ਪਸ਼ੂ ਦੋਸਤੋ ਇੱਥੇ ਸੂਏ ਸਵਾਏ ਵੀ ਆਉਂਦੇ ਆ, ਗੱਭਣ ਵੀ ਆਉਂਦੇ ਆ, ਠੀਕ ਆ ਜੀ। ਤੇ ਬਾਕੀ ਭਾਅ ਪੜਤਾ ਬਿਲਕੁਲ ਜਾਇਜ਼, ਪਸ਼ੂਆਂ ਦੇ ਅਕੋਰਡਿੰਗ ਬਿਲਕੁਲ ਵਾਜਬ ਰੇਟ ਹੁੰਦੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 26 ਸਤੰਬਰ, ਕੱਲ 27 ਸਤੰਬਰ ਨੂੰ ਵੀਡੀਓ ਅਪਲੋਡ ਕਰ ਦਿਆਂਗੇ। ਤੇ ਐਨੀਮਲ ਜਿਹੜਾ ਵੀ ਜਚੂਗਾ, ਜਿਹੜਾ ਵੀ ਪਸੰਦ ਆਊਗਾ, ਗੱਭਣ ਪਸ਼ੂ ਲੈ ਕੇ ਜਾਂਦਾ ਕੋਈ ਵੀਰ, ਚੌਂ ਥਣਾਂ ਦੀ ਟਿੱਪ ਕੇ ਆਪਣੀ ਤਸੱਲੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਤੇ ਸੂਇਆ ਸਵਾਇਆ ਪਸ਼ੂ ਤੁਸੀਂ ਲੈ ਕੇ ਜਾਂਦੇ ਜੇ, ਦੋ ਟਾਈਮ ਤਿੰਨ ਟਾਈਮ ਬਿਲਕੁਲ ਆਪਣਾ ਜੇਰੇ ਦੇ ਨਾਲ ਹੌਸਲੇ ਨਾਲ ਜਿਹੜੀ ਚੁਆਈ ਕਰਕੇ ਤਸੱਲੀ ਕਰ ਲਿਆ ਕਰੋ, ਠੀਕ ਆ ਜੀ। ਤੇ ਮਾਲ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਉਂਦਾ ਰਹਿੰਦਾ ਇਸ ਫਾਰਮ ਤੇ, ਕੋਈ 5, 7, 8 ਨਗ ਜਿਹੜੇ ਆ ਐਵਰੀ ਡੇ, ਠੀਕ ਆ ਜੀ, ਹਰ ਰੋਜ਼ ਇੱਥੇ ਮੌਜੂਦ ਹੁੰਦੇ ਆ। ਆਓ ਤਸੱਲੀ ਕਰੋ, ਬਾਕੀ ਜਿਹੋ ਜਿਹਾ ਕੋਈ ਵੀਰ ਪਸ਼ੂ ਚਾਹੁੰਦਾ ਉਹੋ ਜਿਹਾ ਤੁਹਾਨੂੰ ਜਿਹੜਾ ਐਨੀਮਲ ਇੱਥੋਂ ਮਿਲ ਜਾਂਦਾ। ਆਓ ਕਰਦੇ ਆ ਗੱਲਬਾਤ ਗੁਰਵੰਤ ਦੇ ਨਾਲ। ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਗੁਰਵੰਤ ਬਾਈ, ਠੀਕ ਆ?
ਵਧੀਆ ਵੀਰ ਜੀ।
ਅੱਛਾ ਵੀਰੇ ਗੁਰਵੰਤ, ਮੋਟੇ ਤੌਰ ਤੇ ਇੱਕ ਨਗਾਂ ਦੀ ਡਿਟੇਲ ਦੱਸ ਦਈਏ।
ਅੱਜ ਅੱਜ ਆਪਣੇ ਕੋਲ 6 ਨਗ ਆ, ਜਿਹਦੇ ਵਿੱਚ 4 ਮੱਝਾਂ ਸੂਈਆਂ, ਇੱਕ ਮੱਝ ਸੂਣ ਵਾਲੀ ਹੈ ਤੇ ਪੰਜਵੀਂ ਛੇਵੀਂ ਗਾਂ ਸੂਈ।
6 ਪਸ਼ੂ ਅੱਜ ਆਪਣੇ ਕੋਲ। ਆ ਤੇ ਗਾਂ ਵੀ ਸੂਈ ਆ।
ਹਾਂਜੀ, ਪੰਜ ਨਗ ਸੂਏ ਤੇ ਇੱਕੋ ਹੀ ਸੂਣ ਵਾਲੀ ਹੈ ਮੱਝ ਗੱਭਣ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇੱਕੋ ਇੱਕ ਮੱਝ ਜਿਹੜੀ ਗੱਭਣ ਆ ਉਹ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਵਾਂਗੇ, ਠੀਕ ਹੈ ਜੀ। ਇਹੋ ਸੂਣ ਵਾਲੀ ਆ, ਬਾਕੀ ਪਸ਼ੂ ਜਿੰਨੇ ਵੀ ਤੁਸੀਂ ਦੇਖ ਰਹੇ ਜੇ ਸਾਰੇ ਸੂਏ ਸਵਾਏ ਆ, ਠੀਕ ਆ। ਤੇ ਗੁਰਵੰਤ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ?
ਸ਼ੁਰੂਆਤ ਇੱਥੋਂ ਵੈੜ ਤੋਂ ਕਰ ਲਈਏ।
ਲਿਓ ਜੀ।
ਹਾਂਜੀ,
HF breed ਦੇ ਵਿੱਚ ਕਿਸਾਨ ਵੀਰੋ ਇਹ ਵੈੜ ਆ, ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਤੇ ਗੁਰਵੰਤ, ਸੂਆ ਕਿੰਨਵਾਂ ਹੋਊਗਾ ਇਹਦਾ?
ਦੂਜਾ ਸੂਆ ਹੈ ਵੱਛੀ ਆ, ਦੂਜਾ ਸੂਆ ਸੂਈ ਹੁਣ, ਮਗਰੋਂ ਵੱਛੀ।
ਦੂਸਰਾ ਸੂਆ। ਅੱਛਾ ਜੀ, ਅੱਜ ਕਿੰਨੇ ਦਿਨਾਂ ਦੇ ਵਿੱਚ ਹੋਊ ਸਮਾਂ?
ਇਹਨੂੰ ਸੂਈ ਨੂੰ ਕੋਈ 12 13 15 ਦਿਨ ਹੋ ਗਏ ਹੋਣੇ।
ਠੀਕ ਆ ਜੀ।
ਹਾਂਜੀ,
ਲਓ ਵੀ 12-15 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। 12-15 ਕੁ ਦਿਨਾਂ ਦਾ ਸਮਾਂ, ਦੂਜਾ ਸੂਆ, ਮਗਰ ਵੱਛੀ ਆ। ਦੁੱਧ ਇਸ ਟਾਈਮ ਕਿੰਨਾ ਦੇ ਥੱਲੇ?
ਇਸ ਟਾਈਮ ਇਹਦੇ ਥੱਲੇ 18 ਕਿਲੋ ਦੁੱਧ ਹੋਊਗਾ ਨਾ ਅੱਜ।
18 ਕਿਲੋ।
ਹਾਂਜੀ, ਠੰਡੀ ਸੀਲ ਬੜੀ ਇੱਧਰ
ਲਓ ਜੀ 18 ਕਿਲੋ, ਠੀਕ ਆ। 18 ਕਿਲੋ ਦੁੱਧ ਇਸ ਵਕਤ ਦੇ ਥੱਲੇ ਹਾਜ਼ਰ ਆ, ਠੀਕ ਆ। ਆਹ ਦੇਖੋ,
ਆ ਵੇਖੋ,
ਅਗਲੇ ਥਣਾਂ ਦਾ ਚਵਾ ਵੇਖੋ, ਠੀਕ ਆ ਜੀ। ਮੋਟੀ ਧਾਰ ਆ। ਆਹ ਮਗਰਲੇ ਥਣ
ਮਗਰਲੇ ਨਾਲ ਮਗਰਲੇ ਥਣ ਦੀ ਸੰਧੂ ਸਾਹਿਬ ਚਵਾਈ ਹੁੰਦੀ ਅਗਲੇ ਨਾਲ ਅਗਲੇ ਦੀ, ਉਂਝ ਨਹੀਂ ਤੇ ਗਾਵਾਂ ਬਹੁਤੇ ਮਧਾਣੀ ਚ ਹੋਣੀਆਂ ਪੈਂਦੀਆਂ।
ਆਹ ਲਓ ਜੀ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਜਿਵੇਂ ਮੱਝਾਂ ਦੀ ਚਵਾਈ ਕਰਦੇ ਆ, ਠੀਕ ਆ ਜੀ, ਉਵੇਂ ਚਵਾਈ ਕਰੋ।
ਹਾਂਜੀ, ਵੰਗਾ ਭਾਵੇਂ ਪਾਲ ਗਈ ਭਾਵੇਂ ਨਾ ਪਾਲ ਗਈ, ਕੋਈ ਚੱਕਰ ਹੀ ਨਹੀਂ ਇਹਨੂੰ।
ਠੀਕ ਹੈ ਜੀ। ਲਾ ਗੁਰਵੰਤ, ਦਿਖਾ ਦੇ ਖੋਲ ਕੇ ਵੀਰ। ਮਗਰ ਬੱਚਾ ਜਿਹੜਾ ਇਹਦੇ ਫੀਮੇਲ ਕਾਫ ਆ। ਆਹ ਵੱਛੀ ਤੁਹਾਨੂੰ ਦਿਖਾਉਣੇ ਆਪਾਂ।
ਠੀਕ ਹੈ ਜੀ। ਕੰਨੀਆਂ ਵਾਲੇ ਦੰਦ ਨਹੀਂ ਅਜੇ, ਠੀਕ ਹੈ ਜੀ, ਬਰਾਬਰ ਕੀਤੇ। ਬਾਕੀ ਕੱਦ ਕਾਠ ਵਾਲੀ ਆ, ਵੱਡੀ ਆ ਤੇ ਚੰਗਾ ਦੁੱਧ ਆ ਇਸ ਵਕਤ ਇਹਦੇ ਥੱਲੇ। 15-17 ਕੁ ਦਿਨਾਂ ਦਾ ਕੋਈ ਵੀਰ ਸੂਆ ਮੰਨ ਲੇ ਤੇ ਦੁੱਧ ਇਸ ਟਾਈਮ ਚੰਗੇ ਤੇ ਚੱਲ ਰਹੀ ਹੈ, ਠੀਕ ਆ। ਕੋਈ 18 ਕੁ ਲੀਟਰ ਗੁਰਵੰਤ ਨੇ ਦੱਸਿਆ ਵੀ ਜਿਹੜਾ 18 ਕੁ ਲੀਟਰ ਇਹਦੇ ਥੱਲੇ ਹਾਜ਼ਰ ਦੁੱਧ ਆ।
ਸੀਲ ਠੰਡੀ ਬਹੁਤ ਚੰਗੀ।
ਸੋ HF breed ਦੇ ਵਿੱਚ ਆ, ਠੀਕ ਆ ਜੀ। ਹਵਾਨੇ ਲੇਵੇ ਦੀ ਬਣਤਰ ਚੰਗੀ ਆ। ਬਾਕੀ ਵੈਸੇ ਹੁਣ ਚੁਬਾਈ ਦਾ ਸਮਾਂ ਹੋਇਆ ਪਿਆ, ਠੀਕ ਆ। ਵੈਸੇ ਪਸ਼ੂ ਜਿੰਨਾ ਕੁ ਤੁਹਾਨੂੰ ਬਣਿਆ ਥਣਿਆ ਨਜ਼ਰ ਆ ਜਾਊਗਾ ਲੇਵੇ ਵਾਲੇ ਪਾਸਿਓਂ, ਠੀਕ ਆ। ਤੇ ਚੋਣ ਚਾਣ ਇੱਕ ਨੰਬਰ ਆ, ਕੁਝ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਾਈ ਦਿੱਤੀ ਆ। ਹਾਂ, ਲੈ ਜਾਓ ਵੀ ਗੁਰਵੰਤ।
ਤੋਰਾ ਤਾਰਾ ਸੰਧੂ ਸਾਹਿਬ ਬਹੁਤ ਚੰਗਾ, ਕੋਈ ਕਾਹਲੀ ਪੈਣ ਵਾਲੀ ਨਹੀਂ।
ਆ ਨਹੀਂ, ਬਿਲਕੁਲ ਜੀ, ਠੰਡੀ ਧੀਰੀ ਆ। ਵੈਸੇ ਚਾਹੇ ਦੋਸਤੋ ਹਵਾਨੇ ਚੱਡੇ ਦੀ ਗੱਲ ਕਰ ਲਈਏ, ਚਾਹੇ ਤੋਰੇ ਤੋਂ ਪਸ਼ੂ ਦੀ ਗੱਲ ਕਰ ਲਈਏ, ਵੀ ਧੀਰਾਪਣ ਬਹੁਤ ਆ, ਠੀਕ ਆ। ਸੀਲ ਸਾਊ ਆ।
ਇਹਨੂੰ ਨਾ ਅਜੇ ਤੱਕ ਕੋਈ ਜਿਵੇਂ ਫੀਡਾਂ ਫੂਡਾਂ ਪਾਉਂਦੇ ਆ ਨਾ ਗਾਵਾਂ ਨੂੰ, ਕੋਈ ਫੀਡ ਫੂਡ ਨਹੀਂ ਪਈ, ਇਹ 20 ਤੋਂ ਪਲੱਸ ਜਾਊਗੀ ਦੁੱਧ।
ਆ ਅੱਛਾ ਜੀ, ਠੀਕ ਆ।
ਹਾਂਜੀ।
ਇਹ ਗੁਰਵੰਤ ਅੱਜ ਕਿੰਨੇ ਦੀ ਦੇ ਰਹੇ ਆਪਾਂ ਫਿਰ ਵੈੜ?
ਇਹਦੀ ਡਿਮਾਂਡ ਹੈ ਜਿਹੜੀ ਸਹੀ ਅੱਜ 65,000।
65,000।
ਹਾਂਜੀ, ਉਹਦੇ ਵਿੱਚੋਂ ਕੋਈ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਆ ਜੀ।
ਹਾਂਜੀ।
ਲਓ ਵੀ 65,000 ਦੇ ਵਿੱਚੋਂ ਕਿਸਾਨ ਵੀਰੋ ਛੋਟ ਛਾਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ। ਤੇ 18 ਕਿਲੋ ਇਸ ਵਕਤ ਜਿਹੜਾ ਕਿਸੇ ਭਰਾ ਨੇ ਚੋ ਕੇ ਆਪਣੀ ਤਸੱਲੀ ਕਰਕੇ ਲੈ ਜਾਣਾ, ਠੀਕ ਆ ਜੀ। ਉਹ 18 ਕਿਲੋ ਆ, 20 ਤੋਂ ਪਲੱਸ ਚੱਲੂਗੀ ਆਉਣ ਵਾਲਾ ਸਮਾਂ, ਜਿਵੇਂ ਬਿਲਕੁਲ ਰੁੱਤ ਸਾਰੇ ਵੀਰਾਂ ਨੂੰ ਪਤਾ ਹੀ ਹੈ, ਠੰਡੀ ਆ ਜਾਣੀ ਹੈ, ਠੀਕ ਆ। ਤੇ ਫਰਕ ਜ਼ਰੂਰ ਪਊਗਾ।
ਠੰਡੀ ਸੀਲ ਬਹੁਤ ਜ਼ਿਆਦੀ ਹੈ, ਕੋਈ ਲੱਤ ਛੱਡ ਮਾਰਨ ਵਾਲਾ ਕੰਮ ਨਹੀਂ।
ਠੀਕ ਹੈ ਵੀਰੇ, ਠੀਕ ਆ। ਲੈ ਵੀ ਗੁਰਵੰਤ ਵੀਰੇ, ਸੈਕਿੰਡ ਨੰਬਰ ਤੇ ਆਪਣੇ ਕੋਲ ਆ ਝੋਟੀ ਇੱਕ ਆ ਗਈ ਆ।
ਹਾਂਜੀ।
ਚੌੜੇ ਪੱਲੇ ਦੀ ਆ, ਚੰਗਾ ਕੱਦ ਬੁੱਤ ਕਰਮ ਵਾਲੀ ਦਾ, ਢਾਂਚਾ ਢੂੰਚਾ ਬੜਾ ਸੋਹਣਾ ਹੈ, ਠੀਕ ਆ। ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ ਆ, ਫੁੱਲ ਵਜ਼ਨ ਲੋਡ ਦੇ ਵਿੱਚ, ਠੀਕ ਆ।
ਇਹ ਹਾਥੀਆਂ ਦਾ ਭੁਲੇਖਾ ਹੀ ਪਾਉਂਦੀ ਹੈ ਸੰਧੂ ਸਾਹਿਬ।
ਆ ਫੁੱਲ ਭਾਰੀ ਵਜਨ ਵਾਲੀ ਆ, ਠੀਕ ਆ ਜੀ।
ਹਾਂਜੀ
ਜਿਹੜਾ ਮੈਨੂੰ ਲੱਗਦਾ ਵੀ ਦੂਜਾ ਤੀਜਾ ਕਿੱਲਾ ਇਹਨਾਂ ਵਾਸਤੇ ਹੁੰਦਾ ਤਕਰੀਬਨ ਹੀ ਇੱਕ ਭਾਰੀ ਮੱਝ ਵਾਸਤੇ, ਠੀਕ ਆ।
ਹਾਂਜੀ।
ਤੇ ਗੁਰਵੰਤ ਇਹ ਗੱਭਣ ਮੱਝ ਆਪਣੇ ਕੋਲ ਸੂਆ ਕਿੰਨਵਾਂ ਸੂ ਰਹੀ ਅੱਗੇ?
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ।
ਦੂਸਰਾ ਸੂਆ ਤੇ ਸਮਾਂ ਹਜੇ ਲੈਂਦੀ ਆ ਹਨਾ
ਹਾਂਜੀ। ਇਹਦੇ 4 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
4 ਅਕਤੂਬਰ ਨੂੰ, ਵੀ 10ਵੇਂ ਮਹੀਨੇ ਦੀ ਬਿਲਕੁਲ।
ਹਾਂਜੀ, 4 ਅਕਤੂਬਰ ਨੂੰ। ਅੱਜ 26 ਹੋ ਗਈ ਹੈ। ਹਾਂਜੀ, ਹਫ਼ਤੇ ਦੀ ਰੇਂਜ 'ਚ ਜੇ ਲੈ ਜਾਊਗੀ।
ਤਾਂ ਦੱਸੋ 4 ਅਕਤੂਬਰ ਨੂੰ ਦਿਨ ਪੂਰੇ ਆ, ਠੀਕ ਆ ਜੀ। 10ਵੇਂ ਮਹੀਨੇ ਦੀ 4 ਨੂੰ ਦਿਨ ਪੂਰੇ ਆ। ਬਾਕੀ ਜਿੱਡੀ ਕੁ ਜੰਮੀ ਪਲੀ ਆ, ਠੀਕ ਆ ਜੀ, ਹੋਰ ਵੀ ਉਮੀਦ ਕਰਦੇ ਆ ਵੀ ਕਈ ਵਾਰ ਪਸ਼ੂ ਚੰਗਾ ਪਲਿਆ ਪਲੀਤਾ ਪਸ਼ੂ 2-4 ਦਿਨ ਉੱਪਰ ਹੋਰ ਲੈ ਜਾਂਦਾ, ਠੀਕ ਆ।
ਠੰਡੀ ਸੀਲ ਬਹੁਤ ਜ਼ਿਆਦੀ ਹੈ ਜੀ।
ਤੇ ਠੰਡੀ ਧੀਰੀ ਆ, ਘੱਟੋ ਘੱਟ ਵੀ 8 7 8 7 ਕੁ ਦਿਨ ਤੁਸੀਂ ਮੰਨ ਕੇ ਸੌਦਾ ਕਰ ਲਿਓ। ਬਾਕੀ ਹੁਣ ਵੀ ਥੱਲਿਓਂ ਵੇਖੋ ਤੁਸੀਂ, ਕਰਮਾਂ ਵਾਲੀ ਪੰਡਾ ਪਾਈ ਖੜੀ ਆ, ਠੀਕ ਆ ਜੀ।
ਸੰਧੂ ਸਾਹਿਬ ਇਹਨੇ 14-15 ਕਿਲੋ ਦੁੱਧ ਚਵਾਇਆ ਪਹਿਲੇ ਸੂਏ।
ਠੀਕ ਆ ਜੀ, ਪਹਿਲਣ ਨੇ, ਠੀਕ ਆ ਜੀ।
ਹਾਂਜੀ, ਹਾਂ ਪਹਿਲਾਂ ਨੇ, ਹੁਣ ਦੂਜਾ ਸੂਆ ਸੂਣਾ ਇਹਨੇ।
ਲਓ ਜੀ, ਪਹਿਲੇ ਸੂਏ ਦੋਸਤੋ ਚੰਗੀ ਕਾਰਗੁਜ਼ਾਰੀ ਰਹੀ ਆ ਦੁੱਧ ਵਾਲੇ ਪਾਸਿਓਂ, ਤੇ ਹੁਣ ਦੂਜਾ ਸੂਆ। ਬਾਕੀ ਤੁਹਾਨੂੰ ਆਪਾਂ ਨਾਲ ਦੀ ਨਾਲ ਖੋਲ ਕੇ ਤੋਰ ਕੇ ਦਿਖਾਉਣੇ ਆ। ਤੇ ਥੱਲਿਓਂ ਕਰਮਾਂ ਵਾਲੀ ਥੱਬਿਆਂ ਦੇ ਥੱਬੇ ਵਾਲੀ ਬੈਠੀ ਆ। ਜਾ ਗੁਰਵੰਤ ਖੋਲ ਕੇ ਦਿਖਾਈਏ ਤੋਰ ਕੇ। ਅੱਜ ਭਲਕੀ ਆਈਏ ਗੁਰਵੰਤ ਫਾਰਮ ਤੇ।
ਹਾਂਜੀ, ਆਪਣੇ ਕੋਲ ਕੱਲ੍ਹ ਦੀ ਆਈ।
ਟਿੱਪ ਤਪਾ ਬਿਲਕੁਲ ਚੰਗਾ ਪੋਲਾ,
ਹਾਂਜੀ, ਤੇਪਾ ਬਹੁਤ ਚੰਗਾ, ਆਪਾਂ ਵਰਾ ਕੇ ਲਿਆਂਦੀ ਦੋਵਾਂ ਹੱਥਾਂ ਨਾਲ, ਐ ਵਰਾਈ ਹੈ।
ਠੀਕ ਹੈ ਜੀ,
ਅਗਲੇ ਨਾਲ ਅਗਲਾ ਥਣ ਫੜ ਕੇ ਪਿਛਲੇ ਨਾਲ ਪਿਛਲਾ।
ਠੀਕ ਹੈ ਜੀ।
ਲਓ ਜੀ, ਸੋ ਫੁੱਲ ਵਜਨ ਲੋਡ ਦੇ ਵਿੱਚ ਆ, ਠੀਕ ਆ ਜੀ। ਕੋਈ ਮੇਰਾ ਵੀਰ ਇੱਕ ਪਸ਼ੂ ਵੇਖ ਕੇ ਵੀ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ। ਇੱਕ ਪਸ਼ੂ ਦੀ ਬਿਲਕੁਲ ਆਪਾਂ ਜਿਹੜੀ ਦੋਸਤੋ ਮੈਂਸ਼ਨ ਵੀ ਕਰ ਦਿੰਦੇ ਆ ਕਿ ਫੁੱਲ ਵਜਨ ਲੋਡ ਵਾਲਾ ਪਸ਼ੂ ਵੱਡਾ ਜਾਂ ਛੋਟਾ ਹੈ, ਉਹ ਪੂਰਾ ਆਪਾਂ ਵਿੱਚ ਜ਼ਿਕਰ ਕਰ ਦਈਦਾ, ਠੀਕ ਆ। ਤੇ ਚੌੜੀ ਬਿਲਕੁਲ ਉੱਪਰੋਂ ਪਿੱਠ ਪੁੜੇ ਵਾਲੀ ਸਾਈਡ ਤੋਂ ਪੂਰੀ ਚੌੜੀ ਹੈ, ਜਿਵੇਂ ਸਿਆਣੇ ਕਹਿੰਦੇ ਵੀ ਮੰਜਾ ਡਹਿੰਦਾ ਪਸ਼ੂ ਦੀ, ਇਸ ਹੱਦ ਕਦਰ ਤੱਕ ਜਿਹੜੀ ਸੇਵਾ ਕੀਤੀ ਹੈ ਮਾਲਕਾਂ ਓਨਰਾਂ ਨੇ।
ਇੱਕ ਥੋੜੀ ਜਿਹੀ ਪੂਛ ਹੀ ਆ, ਬਾਕੀ ਇੱਕ ਰੰਗ ਕਾਲੀ।
ਹਾਂ, ਬਾਕੀ ਸ਼ਾਹੀ ਸ਼ੂਈ ਬਹੁਤ ਆ, ਹੈ ਇੱਕ ਰੰਗ ਬਲੈਕ ਹੀ ਆ।
ਹਾਂਜੀ।
ਕੁਝ ਕੁ ਜਿਹੜੀ ਦੋਸਤੋ ਜਿਵੇਂ ਆਪਾਂ ਮੋਹਰਾ ਬਰੀਡ ਦੇ ਵਿੱਚ ਵੇਖਦੇ ਆ ਵੀ 2-4 ਇੰਚ ਜਿਹੜੀ ਪੂਛ ਪਾਸ ਮੰਨੀ ਜਾਂਦੀ ਹੈ, ਠੀਕ ਆ ਜੀ। ਤੇ ਬਾਕੀ ਅੱਗੇ ਨਸਲ ਜਾਤ ਬਰੀਡ ਤੁਸੀਂ ਆਪ ਪਰਖ ਕਰ ਲੈਣੀ, ਠੀਕ ਆ। ਸੋਹਣੇ ਪਿੱਠ ਪੁੜੇ ਦੇ ਵਿੱਚ ਤੇ ਚੰਗੀ ਰਾਜੀ, ਚੰਗਾ ਸੋਹਣਾ ਸਰੀਰਕ ਡੀਨ ਡੌਲ ਤੇ ਚੰਗੇ ਦੁੱਧ ਦੀ ਉਮੀਦ ਕਰਦੇ ਆ, ਠੀਕ ਆ ਜੀ। ਹੁਣ ਸੈਕੰਡ ਟਾਈਮਰ ਦੂਜੇ ਸੂਬੇ ਦੇ ਵਿੱਚ ਚੰਗਾ ਦੁੱਧ ਭਰਾ ਜਾਊਗੀ, ਠੀਕ ਆ।
ਫਲੀ ਪੁਲੀ ਬਹੁਤ ਜ਼ਿਆਦੀ ਸੰਧੂ ਸਾਹਿਬ।
ਸੋ ਮੱਝ ਨਹੀਂ, ਇਹਨੂੰ ਤਕਰੀਬਨ ਹਾਥੀ ਕਹੀਏ ਆਪਾਂ, ਹਨਾ, ਛੋਟਾ ਹਾਥੀ ਕਹੀਏ, ਠੀਕ ਹੈ।
ਹਾਂਜੀ ਹਾਂਜੀ।
ਛੋਟਾ ਹਾਥੀ ਹੈ ਤੇ ਫਿਰ ਹਾਥੀ 'ਚ ਨਹੀਂ ਜਾਂਦਾ, ਬਲੈਰੋ ਬਲੂਰੋ ਤੇ ਜਾਊਗਾ।
ਆ ਬਲੈਰੋ ਚ ਜਾਊਗੀ ਸੰਧੂ ਸਾਹਿਬ।
ਹਾਂ ਠੀਕ ਆ। ਲਓ ਵੀ ਜੰਪਲ ਕਰਮ ਵਾਲੀ ਨੂੰ ਪੂਰਾ ਲੱਗਾ, ਠੀਕ ਆ ਜੀ। ਤੇ ਬਾਕੀ ਆਪਾਂ ਤੁਹਾਨੂੰ ਹਰ ਪਾਸਿਓਂ ਨੋਟ ਕਰਾਈ ਦਿੱਤੀ ਆ, ਕਿਸੇ ਪਾਸਿਓਂ ਨਹੀਂ ਖੁੰਝੀ ਕਰਮਾਂ ਵਾਲੀ। ਤੇ ਮੁੱਲ ਰੇਟ ਕੀ ਰਹਿਣ ਵਾਲਾ ਉਹ ਗੁਰਵੰਤ ਤੋਂ ਪੁੱਛ ਲੈਨੇ ਆ।
ਸੰਧੂ ਸਾਹਿਬ ਜਿੱਥੋਂ ਆਪਾਂ ਲਈ ਕੋਈ ਇੱਕ ਨਹੀਂ, 9-10 ਨਹੀਂ ਆ, ਇਹੋ ਜੀ ਇਹੋ ਚੀਜ਼।
ਆਹ ਵੀ ਇਹੋ ਜਿਹੀਆਂ ਹੀ ਹਾਂ, ਠੀਕ ਆ ਜੀ।
ਹਾਂਜੀ।
ਤੇ ਗੁਰਵੰਤ ਲੈਣੇ ਦੇਣੇ ਕੀ ਰਹਿਣਗੇ?
ਇਹਦੀ ਡਿਮਾਂਡ ਸੰਧੂ ਸਾਹਿਬ 1.30 ਆ, 1.25 ਦੀ ਦੇ ਦਾਂਗੇ।
1.30,
ਆਣਾ ਜਿਹੜੀ ਛੋਟ ਛੱਪਾ ਜਿਹਦੇ ਵਿੱਚ ਹੋਊਗਾ।
1.25 ਦੀ।
ਹਾਂਜੀ
ਚਲੋ 1.25 ਦੇ ਵਿੱਚੋਂ ਕਿਸਾਨ ਵੀਰੋ ਛੋਟ ਛੱਪ ਆਇਆ 1.25 ਲੱਖ ਦੇ ਵਿੱਚੋਂ।
ਹਾਂਜੀ।
ਬਾਕੀ ਅੱਗੇ ਤੁਸੀਂ ਦੱਸਿਆ ਜੇ, ਠੀਕ ਆ ਜੀ, ਇਹੋ ਜਿਹੇ ਪਸ਼ੂ ਨੂੰ ਇੰਨਾ ਕੁ ਹੱਕ ਹੈਗਾ, ਠੀਕ ਆ ਜੀ, ਇੰਨੇ ਕੁ ਰੇਟ ਦਾ ਪਸ਼ੂ ਹੈਗਾ।
ਠੰਡੀ ਚੀਜ਼ ਬਹੁਤ ਇੱਧਰ। ਹਾਂਜੀ।
ਤੇ ਬਾਕੀ ਤੁਹਾਡੇ ਸਾਹਮਣੇ ਜੋ ਵੀ ਆ ਜਾਇਜ਼ ਤੋਂ ਜਾਇਜ਼ ਵਿੱਚੋਂ ਛੋਟ ਛੱਪਾ ਹੋ ਜਾਊਗਾ, ਠੀਕ ਆ। ਬਹੁਤ ਖੂਬਸੂਰਤ ਆ, ਪਸੰਦ ਆਉਣ ਵਾਲੀ ਸ਼ੈ ਆ। ਲੈ ਵੀ ਗੁਰਵੰਤ, ਅੱਗੇ ਤੀਸਰੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਖੜੀ ਆ,
ਇਹ ਸੰਧੂ ਸਾਹਿਬ ਸੂਈ ਆ, ਅੱਜ ਇਹਨੂੰ ਤੀਜਾ ਦਿਨ ਹੋਇਆ ਸੂਈ ਨੂੰ।
ਕਿੰਨੇ ਕੁ ਸਮੇਂ ਦੀ? ਤੀਜਾ ਦਿਨ ਆ, ਮਗਰ ਬੱਚਾ।
ਹਾਂਜੀ। ਆ ਕੱਟੀ ਜੀ ਵੇਖੋ ਗਿੱਲੇ ਨਾੜੂ,
ਲਓ ਜੀ, ਮਗਰ ਕੱਟੀ ਆ, ਕੱਟੀ ਦਿਖਾਉਣੇ ਆਪਾਂ ਤੁਹਾਨੂੰ, ਠੀਕ ਆ ਜੀ।
ਆਪਣੇ ਕੋਲ ਹੀ ਸੂਈ ਆ।
ਆਹ ਕਰੋ ਚੈੱਕ, ਬਿਲਕੁਲ ਗਿੱਲੇ ਨਾੜੂ ਆ।
ਹਾਂਜੀ ਆ ਵੇਖੋ।
ਆਹ ਦੇਖੋ, ਅੱਜ ਤੀਜਾ ਦਿਨ ਹੈ ਗੁਰਵੰਤ ਹੈ, ਠੀਕ ਆ।
ਹਾਂਜੀ
ਬੋਲਾ ਬੂਲਾ ਆਪਣੇ ਕੋਲ 2-3 ਡੰਗ ਦੀ ਚਵਾਈ ਹੋ ਗਈ ਆ।
ਹਾਂਜੀ। ਇਹਦੀ ਕੋਈ 4 ਡੰਗ ਹੋ ਗਈ, 4-5 ਡੰਗ।
ਲਓ ਵੀ 4-5 ਡੰਗ ਦੀ ਜਿਹੜੀ ਚਵਾਈ ਹੋ ਗਈ ਹੈ, ਠੀਕ ਆ ਜੀ, ਕਿਉਂਕਿ ਤੀਜਾ ਦਿਨ ਹੈ ਤੇ 5-6 ਡੰਗ ਦੀ ਜਿਹੜੀ ਚਵਾਈ ਬਣ ਜਾਂਦੀ ਆ।
ਹਾਂਜੀ। ਅੱਜ ਤੀਜਾ ਦਿਨ ਹੋ ਗਿਆ ਨਾ ਸੂਈ ਨੂੰ। ਹਾਂਜੀ।
ਤੇ ਗੁਰਵੰਤ ਬੋਲਾ ਕਿੰਨਾ ਕੁ ਕਾਊਂਟ?
ਇਹਦੇ ਥੱਲੇ ਕੋਈ 9-10 ਕਿਲੋ ਬੋਲਾ ਹੋਊ ਹੁਣ।
9-10 ਕਿਲੋ।
ਹਾਂਜੀ।
ਲਓ ਵੀ ਕਿਸਾਨ ਵੀਰੋ, 9-10 ਕਿਲੋ ਬੋਲੇ ਤੇ ਸ਼ੁਰੂਆਤ ਇਸ ਵਕਤ, ਠੀਕ ਹੈ, ਤੀਜਾ ਸੂਆ।
ਇਹ ਤੀਜਾ ਸੂਆ ਸੂਈ ਹੈ।
ਤੇ ਬਾਕੀ ਮੁੱਢ ਤੋਂ ਬਿਲਕੁਲ ਚੌਰਸ ਲੇਵਾ ਵੇਖੋ ਤੁਸੀਂ ਬਣਤਰ ਲੇਵੇ ਦੀ, ਤੇ ਬਿਲਕੁਲ ਪੱਟ ਵੀ ਕਰਮ ਵਾਲੀ ਏਡੀ ਦੂਰੀ ਤੇ ਨਖੇੜ ਕੇ ਖੜੀ ਆ, ਠੀਕ ਆ ਜੀ।
ਹਾਂਜੀ
ਹਵਾਨਾ ਚੱਡਾ ਬਹੁਤ ਜ਼ਿਆਦਾ ਵਿੱਚ, ਜਿਵੇਂ ਆਪਾਂ ਕਹਿ ਲਈਏ ਵੀ ਇੱਕ ਕੰਪੈਕਟ ਅੱਡਰ ਆ, ਫਿਕਸ ਅੱਡਰ ਲੱਗਾ ਕਰਮ ਵਾਲੀ ਨੂੰ। ਤੇ ਥਣ ਵੀ ਕਾਫੀ ਸੋਹਣੀ ਨਖੇੜ ਦੇ ਵਿੱਚ ਆ। ਬਾਕੀ ਗੁਰਵੰਤ ਚਵਾ ਭਰਾ ਭਰੂ ਚੰਗਾ ਵੀਰਾਂ ਦਾ,
ਹਾਂਜੀ। ਚਵਾ ਸੰਧੂ ਸਾਹਿਬ ਪੋਲਾ ਇੱਕ ਨੰਬਰ ਹੈ।
ਠੀਕ ਹੈ ਜੀ।
ਹਾਂਜੀ।
ਲਿਆਓ ਜੀ।
ਬੋਲਾ ਕਿੰਨਾ ਦੱਸਿਆ ਗੁਰਵੰਤ?
9-10 ਕਿਲੋ ਬੋਲਾ ਹੋਣਾ ਇਸ ਟਾਈਮ।
ਦੁੱਧ ਚੰਗਾ ਭਰਾ ਜੂਗੀ ਹਨਾ?
ਹਾਂਜੀ, ਦੁੱਧ ਸੰਧੂ ਸਾਹਿਬ ਇਹ ਨਾ ਪਿਛਲੇ ਸੂਏ ਆਪਾਂ ਹੀ ਦਿੱਤੀ ਆ।
ਅੱਛਾ।
ਇੱਥੇ ਪਿੰਡ ਹੀ ਦੇਤੀ ਲਿਆ ਕੇ। ਤੇ ਉਦੋਂ ਆਪਾਂ 15 ਕਿਲੋ ਦੁੱਧ ਦੇ ਥੱਲੇ ਚੋ ਕੇ ਦਿੱਤਾ।
ਠੀਕ ਹੈ ਜੀ।
ਉਹ ਦਿੱਤੀ ਵੀ ਪਰ ਆਪਾਂ 1.25 ਲੱਖ ਦੀ ਸੀ।
ਆਹ।
ਥੋੜੀ ਮੈਂ ਉਹਨੇ ਥੋੜੀ ਲੱਸੀ ਕਰਤੀ ਯਾਰ ਕਿ ਮੱਝ ਪਰ ਰਾਜੀ।
ਅਬੇ ਜਿੰਨੇ ਥੱਲਿਓਂ ਕਰਮ ਵਾਲੀ ਬਣੀ ਪਈ ਆ, ਉਨੀ ਉੱਪਰੋਂ ਥੋੜੀ ਨਰਮ ਰਹਿ ਗਈ ਆ।
ਹਾਂਜੀ ਹਾਂਜੀ,
ਲਓ ਵੀ ਸਿੰਗਲ ਹੱਡੀ ਦੀ ਆ, ਕੱਦ ਵਜਨ ਵੈਸੇ ਜਿਹੜਾ ਕੱਦ ਕਾਠ ਪੂਰਾ ਠੀਕ ਆ ਜੀ।
ਦੁੱਧ 14-15 ਕਿਲੋ ਭਰ ਦੂਗੀ।
ਬਾਕੀ ਜੇਕਰ ਦੋਸਤੋ ਚੰਗੇ ਪਸ਼ੂ ਦੀ ਗੱਲ ਕਰੀਏ, ਦੁੱਧ ਵਾਲੇ ਤੇ ਦੁਧਾਰੂ ਦੀ ਗੱਲ ਕਰੀਏ ਤਾਂ ਉਹਨੇ ਖੁਰਨਾ ਵੀ ਆ ਤੇ ਜ਼ਿਆਦਾ ਚੰਮ ਨਹੀਂ ਚੜਿਆ ਹੁੰਦਾ ਜਿਹੜੇ ਪਸ਼ੂ ਨੇ ਦੁੱਧ ਦੇਣਾ, ਠੀਕ ਆ ਜੀ।
ਵੱਡੇ ਕੱਦ ਕਾਠ ਚ ਆ ਨਿੱਕੀ ਨਹੀਂ।
ਪਤਲੇਪਣ ਦੇ ਵਿੱਚ ਹੁੰਦਾ ਪਸ਼ੂ, ਜਿਹੜੇ ਪਾਸਿਓਂ ਮਰਜ਼ੀ ਦੇਖ ਲਈਏ ਬਰੀਕੀ 'ਚ ਹੁੰਦਾ। ਤੇ ਇਹ ਆਪਾਂ ਵੇਖ ਸਕਦੇ ਹਾਂ ਬਿਲਕੁਲ ਪਤਲੇ ਪਿੰਡੇ ਦੀ ਆ ਤੇ 9 ਕਿਲੋ ਬੌਲਾ ਇਸ ਟਾਈਮ ਇਹਦੇ ਥੱਲੇ ਹਾਜ਼ਰ ਆ, ਦੁੱਧ ਚੰਗਾ ਚਵਾ ਜੂਗੀ, ਠੀਕ ਆ ਜੀ। ਬਾਕੀ ਹਵਾਨੇ ਲੇਵੇ ਤੋਂ ਵਖਾਲੇ ਦੀ ਗੱਲ ਕਰੀਏ ਤਾਂ ਵਖਾਲਾ ਦਾ ਗੁਰਵੰਤ 12 ਤੋਂ ਵੀ ਪਲੱਸ ਦਾ ਹੀ ਕਰਨ ਡਈ ਆ।
ਹਾਂਜੀ ਸੰਧੂ ਸਾਹਿਬ, ਆਪਾਂ ਜਿੰਨਾ ਇਸ ਟਾਈਮ ਤੇ ਹਾਜ਼ਰ ਉਹ ਦੱਸਾਂਗੇ ਨਾ।
ਬਸ ਬਸ।
ਹਾਂਜੀ, ਝੂਠੀ ਗੱਲ ਨਹੀਂ ਕਰਨੀ। ਅੱਜ 12 ਕਿਲੋ ਕਹਿ ਦਈਏ, ਮੁੜ ਕੇ ਜਾ ਕੇ ਨਿਕਲੇ ਨਾ ਕੋਈ ਵੀਰ ਭਰਾ ਮੰਗਾ ਲੇ।
ਹਾਂ ਵੀ ਦਿੱਖ ਦੁੱਖ ਮੈਂ ਗੱਲ ਕਰਦਾ ਵੀ ਦਿੱਖ ਵਖਾਲੇ ਦੀ ਗੱਲ ਆ।
ਹਾਂਜੀ, ਉਹ ਵਖਾਲੇ ਨੂੰ ਤਾਂ ਅੱਜ ਹੀ 15
ਵਖਾਲਾ ਦਾ 12 ਕਿਲੋ ਵੀ ਪਸ਼ੂ ਦਾ ਕਿਹਾ ਜਾਵੇ ਤੇ ਉਹ ਵੀ ਕਿਸੇ ਵੀਰ ਨੇ ਕਹਿਣਾ ਵੀ ਵਾਕਿਆ 12 ਕਿਲੋ।
ਵਖਾਲਾ ਤੇ ਸੰਧੂ ਸਾਹਿਬ ਅੱਜ ਹੀ 15 ਕਿਲੋ ਕਹਿ ਦਈਏ ਤੇ ਅੱਜ ਹੀ ਮੰਨਣ ਵਾਲਾ।
ਹਾਂ, ਬਾਕੀ ਆ ਜਾਊਗੀ ਦੁੱਧ ਜਦੋਂ ਦੋਸਤੋ ਕਰਮ ਵਾਲੀ ਦੁੱਧ ਤੇ ਆਈ ਪੀਕ ਤੇ ਚੱਲੀ, ਠੀਕ ਆ, ਦੁੱਧ ਕਰ ਜੂਗੀ।
ਹਾਂਜੀ ਹਾਂਜੀ,
ਬਾਕੀ ਹੁਣ ਜਿਹੜਾ ਬੌਲਾ ਇਹਦੇ ਥੱਲੇ 9 ਕਿਲੋ ਤੇ ਮਗਰ ਕੱਟੀ ਵੀ ਕਾਫੀ ਹੁੰਦਲ ਹੇਠ, ਠੀਕ ਹੈ ਜੀ। ਮਗਰ ਕੱਟੀ ਵੀ ਬਹੁਤ ਚੰਗੀ ਜੰਮੀ ਪਲੀ ਕੱਟੀ ਆ, ਬਿਲਕੁਲ ਗਿੱਲੇ ਨਾੜੂ ਨਾਲ ਬੱਚਾ, ਠੀਕ ਆ, ਮਗਰ ਕੱਟੀ ਆ। ਸੋ ਪਸੰਦ ਠੀਕ ਆ ਜੀ, ਇੱਕ ਰੰਗ ਹੀ ਆ ਕੱਟੀ ਵੀ, ਠੀਕ ਆ, ਬਹੁਤ ਸੋਹਣੀ ਕੱਟੀ ਮਗਰ ਵੇਖੋ।
ਕੱਟੀ ਬਹੁਤ ਬਹੁਤ ਚੰਗੇ ਸੀਮਨ ਦੀ ਆ। ਹਾਂਜੀ ਹਾਂਜੀ,
ਲੈ ਵੀ ਗੁਰਵੰਤ ਕੀ ਕਰਦੇ ਆ ਡਿਮਾਂਡ?
ਇਹਦੀ ਡਿਮਾਂਡ ਸੰਧੂ ਸਾਹਿਬ ਸਹੀ ਜੀ ਜਿਹੜੀ 95,000।
95।
ਹਾਂਜੀ, ਉਹਦੇ ਵਿੱਚੋਂ ਕੋਈ ਮੌਕੇ ਤੇ ਕਰ ਦਾਂਗੇ ਮਾਨ।
ਬਾਕੀ ਛੋੜ ਛੱਪੇ ਕਰਦੇ ਆ ਖੁੱਲੇ ਜਿੰਨੇ ਵੀ ਹੋ ਸਕਦੇ ਆ।
ਹਾਂਜੀ, ਉਹ ਚੋਂ ਮੌਕੇ ਤੇ ਕਰ ਦਾਂਗੇ ਮਾਨ।
ਲਓ ਵੀ ਦੋਸਤੋ ਲੈਸ ਕਰਕੇ ਜਿਹੜੀ 95,000 ਦੇ ਵਿੱਚੋਂ ਵੀਰਾਂ ਦਾ ਵੀ ਆਪਾਂ ਦੇ ਦਿਆਂਗੇ, ਠੀਕ ਹੈ ਜੀ। ਜੋ ਵੀ ਹੋਊਗਾ ਮਾਣ ਤਾਣ ਉਹ ਮੌਕੇ ਤੇ ਕਰ ਦਿੱਤਾ ਜਾਊਗਾ। ਆਓ ਆਪਣੀ ਚੀਜ਼ ਇੱਥੇ ਆਣ ਕੇ ਸਾਈ ਬੇਨਾ ਕਰਕੇ ਤਸੱਲੀ ਕਰੋ, ਚੋਗੇ, ਠੀਕ ਹੈ ਜੀ, ਇੱਕ ਟਾਈਮ ਦੋ ਟਾਈਮ। ਇਹ ਸੂਈ ਸਵਾਈ ਆ, ਬੌਲਾ ਚੰਗਾ 9 ਕਿਲੋ ਦੇ ਥੱਲੇ। ਅੱਗੇ ਬੱਲੀ ਆਪਣੇ ਕੋਲ ਇਹ ਮੱਝ ਆ ਗਈ ਆ ਗੁਰਵੰਤ।
ਹਾਂਜੀ, ਇਹ niliravi ਦੀ ਆ, ਚੌਥੇ ਨੰਬਰ ਤੇ ਜੀ।
ਲਓ ਜੀ ਚੌਥਾ ਨੰਬਰ ਆ, ਵੇਰਵਾ ਨਾਲ ਦੀ ਨਾਲ ਹੀ ਪਾ ਦਿੱਤਾ ਗੁਰਵੰਤ ਨੇ, ਠੀਕ ਹੈ। ਚੌਥੇ ਨੰਬਰ ਤੇ ਆ ਤੇ niliravi ਦੇ ਵਿੱਚ ਆ।
ਹਾਂਜੀ
ਤੇ ਗੁਰਵੰਤ ਹੈਗੀ ਇਹ ਵੀ ਪੂਰੀ ਐਕਸਟਰਾ ਆਰਡੀਨਰੀ ਆ, ਭਾਰੀ ਵਜਨ ਲੋਡ, ਵੇਲ ਬੂਲ ਦੀ ਬੜੀ ਸਪੈਸ਼ਲ ਆ।
ਹਾਂਜੀ, ਵੱਡੇ ਕੱਦ ਕਾਠ ਚ ਜੇ ਵੀ।
ਤੇ ਕੀ ਇਹਦਾ ਰਿਕਾਰਡ ਆ, ਕੀ ਵੇਰਵਾ ਵੀਰ
ਇਹਦੇ ਥੱਲੇ 14 ਕਿਲੋ ਦੁੱਧ ਹੋਣਾ ਅੱਜ ਇਸ ਟਾਈਮ।
ਇਸ ਵਕਤ?
ਹਾਂਜੀ, ਦੂਜਾ ਸੂਆ ਸੂਈ ਏ ਤੇ ਆਹ ਕੱਟਾ ਜਿਹਦੇ ਮਗਰ ਬੂਰਾ niliravi ਦਾ।
ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਕੋਈ ਅੱਜ 20 ਦਿਨ ਦੀ ਰੇਂਜ ਹੋ ਗਈ।
ਲਓ ਜੀ ਮਗਰ ਕੱਟਾ ਵੀ ਪੂਰਾ ਜੰਮਿਆ ਪਿਆ, ਦੁੱਧ ਮੈਨੂੰ ਤਾਂ ਵੀ ਆਪ ਵੀ ਚੰਗਾ ਛੱਡੀ ਜਾਂਦੇ ਜੀ।
ਹਾਂਜੀ, ਕੱਟਾ ਨੂੰ ਉਹ ਆਂਦੇ ਕਿ ਅਸੀਂ ਮੱਝ ਚੋਈ ਨਹੀਂ, ਚਾਹ ਜੋਗਾ ਚੋ ਲੈਂਦੇ ਰਹੇ ਬਸ, ਇਹੋ ਚੁੰਗਦਾ ਰਿਹਾ।
ਲਓ ਜੀ ਬਹੁਤ ਸੋਹਣਾ ਮਾਲੀ ਆ।
ਹਾਂਜੀ,
ਲਓ ਦੋਸਤੋ ਮਗਰ ਕੱਟਾ ਹੈ, niliravi ਦੇ ਵਿੱਚ ਬੂਰਾ ਕੱਟਾ ਆ ਗਿਆ, ਠੀਕ ਆ ਜੀ। ਤੇ ਪੂਰਾ ਸ਼ੌਕੀਨ ਮਗਰ ਕੱਟਾ। ਤੇ ਮੱਝ ਦੇ ਥੱਲੇ ਦੋਸਤੋ ਆਪ ਦੇ ਥੱਲੇ ਦੁੱਧ ਬਹੁਤ ਚੰਗਾ ਖਾਸ ਆ, 14 ਕਿਲੋ ਤਾਂ ਇਸ ਵਕਤ ਚੱਲ ਰਹੀ ਆ, ਕੋਈ 20 22 ਕੋਈ 25 ਦਿਨਾਂ ਤੱਕ ਵੀ ਤੁਸੀਂ ਮੰਨ ਲਿਓ, ਠੀਕ ਆ ਜੀ। ਤੇ ਹੁਣ ਜਿਹੜਾ 14 ਕਿਲੋ ਦੁੱਧ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਤੇ ਥਣ ਵਿਖਾਉਣੇ ਆਹ ਵੇਖੋ, ਵੰਡ ਵੇਖੋ ਥਣਾਂ ਦੀ, ਬਹੁਤ ਸੋਹਣਾ ਥਣ, ਵੰਡ ਵੁੰਡ ਬਹੁਤ ਸੋਹਣੀ, ਠੀਕ ਆ ਜੀ।
ਥਣ ਥੁਣ ਬਹੁਤ ਚੰਗਾ ਲੱਗਾ।
ਅਗਲੇ ਥਣ ਦਾ ਆਪਾਂ ਜੇਕਰ ਵੇਖੀਏ ਨਾ ਵੀ ਗਿੱਠ ਗਿੱਠ ਤੇ ਥਣ ਆ ਅਗਲੇ ਤੇ ਬਿਲਕੁਲ ਉਲਟ ਬਹਿਣੀ ਤੇ ਸੱਜੀ ਬਹਿਣੀ ਵਾਲਾ, ਠੀਕ ਆ। ਆਹ ਕਰੋ ਚੈੱਕ। ਤੇ 14 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ। ਤੇ ਗੁਰਵੰਤ, ਚੋਣ ਚਾਣ ਵੀਰ ਕਿਦਾਂ?
ਚੋਣ ਚਾਣ ਸੰਧੂ ਸਾਹਿਬ ਇੱਕ ਨੰਬਰ ਆ, ਪੋਲੀ ਚੋਣ, ਕੋਈ 1.5 2 ਕਿਲੋ ਗਾੜ ਹੋਊ ਜੀ।
ਠੀਕ ਹੈ ਜੀ।
ਹਾਂਜੀ।
ਤੇ ਚੰਗੇ ਪਸ਼ੂ ਜਿਹੜੇ ਹੁਣ 15 14 ਕਿਲੋ ਵਾਲੇ ਵੀ 1.5 2 2.5 ਕਿਲੋ ਤੋਂ ਗਾੜ ਤੋਂ ਉੱਪਰ ਹੀ ਹੁੰਦੀ ਹੈ।
ਹਾਂਜੀ, 2 ਕਿਲੋ ਗਾੜ ਹੋਊਗੀ।
ਠੀਕ ਹੈ ਵੀਰੇ। ਲਓ ਵੀ ਭਰਾਵੋ, ਚੋਣ ਚਾਣ ਇੱਕ ਨੰਬਰ ਆ, ਪੋਲੀ ਆ ਭਰਾ ਭਰੂ ਦੀ, ਠੀਕ ਆ ਜੀ। ਬਾਕੀ ਤਸੱਲੀ ਤੁਹਾਨੂੰ ਗੁਰਵੰਤ ਨੇ ਵਿੱਚੇ ਦੇ ਦਿੱਤੀ ਆ। ਅੱਗੋਂ ਮੇਰੇ ਵੀਰ ਕਿਸੇ ਨੇ ਪੈਸੇ ਖਰਚ ਕਰਨੇ ਆ, ਆਪ ਵੀ ਜ਼ਰੂਰ ਇੱਥੇ ਆਣ ਕੇ ਤਸੱਲੀ ਕਰ ਲਿਓ। 14 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹਾਜ਼ਰ, ਮਗਰ ਕੱਟਾ ਮੇਲ ਕਾਫ। ਸੋ ਹਵਾਨਾ ਲੇਵਾ ਆਪਾਂ ਤੁਹਾਨੂੰ ਦਿਖਾਉਣੇ ਆ। ਵੈਸੇ ਹੁਣ ਚਵਾਈ ਦਾ ਸਮਾਂ, ਜਿੰਨੀ ਬਣੀ ਥਣੀ ਆ ਵਧੇਰੇ ਸਮਝ ਆ ਹੀ ਜਾਣੀ ਤੁਹਾਨੂੰ। ਗੁਰਵੰਤ, ਮਾਰਨਿੰਗ ਵੀਰੇ ਚਵਾਈ ਕਿੰਨੇ ਤੋਂ ਕਿੰਨੇ ਕਰਦੇ ਪਏ ਫਿਰ?
ਸਵੇਰੇ 6 ਵਜੇ ਦੀ ਸੰਧੂ ਸਾਹਿਬ ਚਵਾਈ ਆਪਣੀ।
ਵੀ ਨਾਰਮਲੀ ਚਲੋ ਸਾਰੇ ਪਾਸੇ ਵੈਸੇ 6 ਤੋਂ 6 ਵਜੇ ਚਵਾਈ ਆ।
ਹਾਂਜੀ, ਐ ਵੇਲੇ ਭਾਵੇਂ ਘੜੀ ਲੇਟ ਹੋ ਜਾਈਏ, ਸਵੇਰੇ 6 ਵਜੇ ਚੋ ਲਈਦੀ।
ਠੀਕ ਹੈ ਜੀ। ਲਓ ਜੀ, ਠੀਕ ਆ। ਬਾਕੀ ਵਜਨ ਲੋਡ ਤਾਂ ਵੇਲ ਵੂਲ ਬੜੀ ਸਪੈਸ਼ਲ ਆ।
ਹਾਂਜੀ।
ਲੰਬਾਈ ਬਹੁਤ ਜ਼ਿਆਦੀ ਮੈਂਹ ਦੀ।
ਲੰਬਾਈ ਤਾਂ ਵੀ ਬਹੁਤ ਚੰਗੀ ਲੱਗੀ।
ਹਾਂ। ਲਓ ਜੀ, ਸੋ 14 ਕਿਲੋ ਦੋਸਤੋ ਦੁੱਧ ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਆ, 14 ਕਿਲੋ ਤੇ ਇਸ ਵਕਤ ਚੱਲ ਰਹੀ ਹੈ, ਠੀਕ ਆ ਜੀ। ਤੇ ਬਾਕੀ ਢਾਂਚਾ ਬਹੁਤ ਸੋਹਣਾ ਹੈ, ਬਹੁਤ ਸੋਹਣੀ ਚੰਗੀ ਜੰਮੀ ਪਲੀ ਫੁੱਲ ਵਜਨ ਲੋਡ ਦੇ ਵਿੱਚ ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ। ਤੇ ਜਿਹੜੇ ਵੀਰ ਨੂੰ ਜਚੂਗੀ, ਠੀਕ ਹੈ ਜੀ, ਬਹੁਤੇ ਵੀਰ ਡਿਮਾਂਡ ਕਰਦੇ ਰਹਿੰਦੇ ਆ 15 14 ਕਿਲੋ ਵਾਲੀ ਮੈਂਹ ਦੀ, ਤੇ ਅੱਜ ਫਿਲਹਾਲ 14 ਕਿਲੋ ਆ। ਚੰਗੀ ਸੇਵਾ ਰਹੀ ਕਿਸੇ ਵੀਰ ਦੀ, ਅੱਗੇ ਪਲੱਸ ਕਰਨਾ ਉਹ ਸੇਵਾ ਤੇ ਨਿਰਭਰ ਆ, ਠੀਕ ਹੈ ਜੀ। ਕਿਸੇ ਭਰਾ ਦੀ ਆਪੋ ਆਪਣੀ ਸੇਵਾ ਹੁੰਦੀ ਆ। ਇਹ ਗੁਰਵੰਤ ਕਿੰਨੇ ਦੀ ਹੁੰਦੀ ਹੈ ਵੀਰ ਲੈਣ ਦੇਣ?
ਸੰਧੂ ਸਾਹਿਬ, ਇਹਦੀ ਡਿਮਾਂਡ ਹੈਗੀ 1.25 ਲੱਖ, 1,25,000।
ਹਾਂ।
1.20 ਦੀ ਦੇ ਦਾਂਗੇ, ਹਾਂ ਨਾ।
1.20 ਦੀ।
ਹਾਂਜੀ।
ਲਓ ਜੀ, 1.25 ਲੱਖ ਮੁੱਲ ਆ, 1,20,000 ਦੀ ਇਹ ਮਿਲ ਜੂਗੀ ਤੁਹਾਨੂੰ, ਹਾਂ ਨਾ, ਠੀਕ ਆ। ਤੇ ਬਾਕੀ ਮੂੰਹ ਮੱਥੇ ਦੀ ਬੜੀ ਚੰਗੀ ਆ, ਸ਼ਕੀਨ ਸ਼ਕੂਨ ਪੂਰੀ ਆ, ਠੀਕ ਆ ਜੀ। ਸੋ ਰੰਗ ਢੰਗ ਤੁਹਾਡੇ ਸਾਹਮਣੇ ਆ ਸਾਰਾ ਕੁਝ। ਅੱਖ ਬਿੱਲੀ ਮਣਕੀ ਹੈ, ਠੀਕ ਹੈ ਜੀ, ਦੋਵੇਂ ਅੱਖਾਂ ਬਿੱਲੀਆਂ ਮਣਕੀਆਂ ਨੇ। ਬਾਕੀ ਬੱਚੇ ਦੇ ਵਿੱਚ ਵੀ ਬਿੱਲੀ ਮਣਕੀ ਅੱਖ ਆ ਗਈ ਹੈ, ਠੀਕ ਆ।
ਠੰਡੀ ਧੀਰੀ ਉਂਝ ਵੀ ਇੱਧਰ।
ਆ ਲਓ।
ਨਹੀਂ ਤੇ ਪਸ਼ੂ ਮੂੰਹ ਨਹੀਂ ਫੜਾਉਂਦਾ, ਵੱਡਾ ਪਸ਼ੂ ਤੁਹਾਨੂੰ ਪਤਾ।
ਹਾਂ, ਲਓ ਜੀ, ਜੋ ਮਰਜ਼ੀ ਘਿਓ ਥੰਦਾ ਦਿੱਤੀ ਜਾਓ।
ਹਾਂਜੀ।
ਠੀਕ ਆ, ਬਹੁਤ ਵਧੀਆ ਗੁਰਵੰਤ, ਚੰਗੀ ਮੈਂਹ ਆ, ਠੀਕ ਆ। ਲਓ ਵੀ ਕਿਸਾਨ ਵੀਰੋ, ਚੰਗੀ ਆ, ਛੱਡਣ ਵਾਲੀ ਸ਼ੈ ਨਹੀਂ ਕਿ ਜਿਹੜਾ ਕੋਈ ਵੀਰ ਇੰਨੇ ਕੁ ਪੈਸੇ ਖਰਚ ਕਰਕੇ ਕੋਈ 15 14 ਸੇਰੀ ਮੈਂਹ ਲੱਭ ਰਿਹਾ, ਤਾਂ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਿਓ। ਪਲੀ ਪਲੀਤੀ ਪੂਰੀ ਆ, ਵਜਨ ਲੋਡ ਫੁੱਲ ਬੜਾ ਫੁੱਲ, ਕੋਈ ਛੋਟੀ ਨਹੀਂ ਕਿ ਇੱਥੇ ਆਣ ਕੇ ਵੇਖ ਲਿਓ ਜੇ। ਵੱਡੀਆਂ ਮੱਝਾਂ ਦੇ ਵਿੱਚ ਇਹਦੀ ਆਪਾਂ ਗਿਣਤੀ ਕਰ ਸਕਦੇ ਆ।
ਲੈ ਗੁਰਵੰਤ ਵੀਰ, ਇੱਕ ਆਪਣੇ ਕੋਲ ਜਿਹੜਾ ਇਧਰ ਆ ਨਗ ਆ ਗਿਆ।
ਹਾਂਜੀ, ਇਹ ਵੀ ਸੰਧੂ ਸਾਹਿਬ ਸੂਈ ਹੈ।
ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਅੱਜ?
ਇਹਨੂੰ ਅੱਜ ਸੂਈ ਨੂੰ ਕੋਈ ਚੌਥਾ ਦਿਨ ਹੋ ਗਿਆ ਕੱਟਾ ਜਿਹਦੇ ਮਗਰ।
ਚੌਂਕ ਦਿਨਾਂ ਦੀ ਸੂਈ ਆ।
ਹਾਂਜੀ, ਨਾੜੂ ਇਹਦੇ ਨਾਲ ਹੀ।
ਲਓ ਜੀ, ਮਗਰ ਕੱਟਾ, ਨਾੜੂ ਵੀ ਮਾੜਾ ਜਿਹਾ ਨਾਲ ਹੈਗਾ।
ਹਾਂਜੀ,
ਲਓ ਵੀ ਨਾੜੂ ਵੀ ਜਿਹੜਾ ਦੋਸਤੋ ਬੱਚੇ ਦੇ ਨਾਲ ਹੈਗਾ ਥੋੜਾ ਜਿਹਾ ਧੁੰਨ ਤੇ। ਆਹ ਦੇਖੋ, ਠੀਕ ਆ। ਅੱਛਾ ਗੁਰਵੰਤ, ਚੌਂਕ ਦਿਨਾਂ ਦੀ ਸੂਈ ਆ ਤੇ ਹੈ ਦੂਜੇ ਕਿ ਤੀਜੇ?
ਇਹ ਸੂਆ ਤੀਜਾ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ,
ਤੇ ਬੋਲਾ ਇਸ ਵਕਤ ਕਿੰਨਾ ਕੁ ਹੋਊ ਇਹਦੇ ਥੱਲੇ?
ਇਹਦੇ ਥੱਲੇ ਵੀ ਬੋਲਾ ਕੋਈ 9-10 ਕਿਲੋ ਹੋਊ ਨਾ ਇਸ ਟਾਈਮ।
9-10 ਕਿਲੋ।
ਹਾਂਜੀ,
ਸੋ ਚਵਾ ਚਬੂ ਪਸਮਾ ਦੀ ਇੱਕ ਨੰਬਰ।
ਇਹ ਚਵਾ ਸੰਧੂ ਸਾਹਿਬ ਆਪਾਂ ਦੱਸਾਂਗੇ, ਜਿਹੜਾ ਇਹਦਾ ਮਗਰਲਾ ਬਹਿਣੀ ਵਾਲਾ ਥਣ ਆ, ਉਹ ਚੋਂ ਦੋ ਧਾਰਾਂ ਆਉਂਦੀਆਂ ਜੀ, ਆਉਂਦੀਆਂ ਉੱਥੋਂ ਲਾਗੋਂ ਹੀ ਆ, ਇਹ ਨਹੀਂ ਕਿ ਸਰੂ ਕੋਈ ਤਾਂ ਨਹੀਂ ਲੱਗਾ, ਉੱਥੇ ਨਾਲ ਹੀ ਇੱਕ ਦੋ ਸਰੂ ਜੀ।
ਹਾਂਜੀ, ਆਹਾ, ਦੋ ਸਰੂ ਆ ਤੇ ਬਾਕੀ ਧਾਰ ਇੱਕ ਹੀ ਚੱਲਦੀ ਮੋਟੀ,
ਹਾਂਜੀ, ਆਪਾਂ ਤੋਰ ਕੇ ਨਾ, ਹਾਂ, ਤੇ ਧਾਰ ਥੱਲੇ ਨਿਕਲਦੀ ਆ, ਤੇ ਤੋਰ ਕੇ ਤੇ ਆਪਾਂ ਧਾਰਾਂ ਮਾਰ ਕੇ ਵਿਖਾ ਦਿੰਦੇ।
ਤੇ ਖਲਾਰ ਨਹੀਂ, ਫੁਹਾਰਾ ਨਹੀਂ ਹੈਗਾ।
ਨਹੀਂ, ਖਲਾਰਾ ਨਹੀਂ ਹੈਗਾ ਵਿੱਚ।
ਠੀਕ ਆ ਜੀ।
ਹਾਂਜੀ
ਲਓ ਜੀ, ਸੋ ਦੋਸਤੋ ਵੀਰ ਦਾ ਕਹਿਣ ਦਾ ਮਤਲਬ ਇਹ ਜਿਹੜਾ ਉਲਟ ਬਹਿਣੀ ਵਾਲਾ ਮਗਰਲਾ ਥਣ
ਸੰਧੂ ਸਾਹਿਬ, ਆਪਾਂ ਇੱਦਾਂ ਦੱਸ ਦਈਏ ਕਿ ਮੁੜ ਕੇ ਕੋਈ ਵੀਰ ਭਰਾ ਖਰਾਬ ਨਾ ਹੋਵੇ।
ਐਡੀ ਦੂਰੋਂ ਆਉਣਾ ਹੁੰਦਾ, ਸਾਈ ਬਿਆਨੇ ਪਾ ਕੇ ਅਗਲੇ ਲੈ ਕਰਵਾ ਤਾਂ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ, ਨਾਲ ਦੀ ਨਾਲ ਹੀ ਆਪਾਂ ਮਾੜੀ ਡਿਟੇਲ 'ਚ ਸਮਝਾ ਦਈਏ।
ਹਾਂਜੀ ਹਾਂਜੀ
ਇਹ ਅੱਜ ਦੋਸਤੋ ਤਿੰਨਾਂ ਚੌਂਕ ਦਿਨਾਂ ਦੀ ਸੂਈ ਹੈ। ਬਾਕੀ ਆਪਾਂ ਤੁਹਾਨੂੰ ਇਹਦਾ ਪੂਰਾ ਵੇਰਵਾ ਸਮਝਾ ਦਿੰਦੇ ਹਾਂ। ਕਈ ਵਾਰ ਮਾੜੀ ਜੀ ਗੱਲ ਕਰਕੇ ਤੇ ਗਾਂਹ ਨਿਕਲ ਜਾਈਏ, ਉਹ ਪਿੱਛੋਂ ਸਮਝ ਨਾ ਲੱਗੇ ਵੀ ਹੋਇਆ ਕੀ ਆ, ਕੀ ਗੱਲਬਾਤ ਆ। ਉਹ ਇੱਕ ਵਾਰੀ ਕਿਸੇ ਕੋਈ ਨਾਲੇ ਕੋਈ ਗਲਤ ਫਹਿਮੀ 'ਚ ਨਾ ਰਵੇ ਵੀ ਪਤਾ ਨਹੀਂ ਕੀ ਗੱਲ ਦੱਸ ਦਿੱਤੀ ਆ, ਠੀਕ ਆ। ਉਹ ਪੂਰੀ ਗੱਲ ਸਮਝਾ ਦਿੰਦੇ ਵੀ ਹੈ ਕੀ ਆ। ਤੇ ਗੁਰਵੰਤ 9-10 ਕਿਲੋ ਬੋਲਾ।
ਹਾਂਜੀ, 9-10 ਕਿਲੋ ਬੋਲਾ ਹੋਣਾ ਇਸ ਟਾਈਮ।
ਠੀਕ ਆ ਜੀ। ਲਓ ਵੀ 9-10 ਕਿਲੋ ਬੋਲਾ ਅੱਜ ਚੌਂ ਦਿਨਾਂ ਦੀ ਸੂਈ ਦੇ ਥੱਲੇ ਆ ਤੇ ਮਗਰ ਇਹਦਾ ਬੱਚਾ ਕੱਟਾ ਮੇਲ ਕਾਫ ਤੁਹਾਨੂੰ ਆਪਾਂ ਦਿਖਾਈ ਦਿੱਤਾ।
12 ਕਿਲੋ ਦੁੱਧ ਚਵਾ ਦੂਗੀ ਸੰਧੂ ਸਾਹਿਬ ਇਹ ਵੀ, 11-12 ਕਿਲੋ ਦੁੱਧ ਚਵਾ ਦੂਗੀ।
ਅੱਛਾ ਜੀ, ਠੀਕ ਆ। ਗੁਰਵੰਤ, ਜਿਹੜਾ ਮਗਰਲਾ ਉਲਟ ਬਹਿਣੀ ਵਾਲਾ ਥਣ ਆ, ਇੱਕ ਵਾਰੀ ਆਪਾਂ ਥੋੜਾ ਮੈਂਸ਼ਨ ਕਰ ਦਿੰਦੇ ਤੇ ਜ਼ਿਕਰ ਕਰ ਦਈਏ।
ਹਾਂਜੀ,
ਮਗਰਲਾ ਥਣ ਆ ਸਰੂ ਦੋ ਆ
ਨਾ ਜਿਹੜਾ ਬਹਿਣੀ ਵਾਲਾ ਉਹਦੇ ਦੋ ਆ।
ਬਹਿਣੀ ਵਾਲਾ, ਜਿਹੜਾ ਬਹਿਣੀ ਵਾਲਾ ਜਿਹੜੇ ਬੰਨੇ ਆਪਾਂ ਮੋਸਟਲੀ ਬਹਿ ਕੇ ਚਵਾਈ ਕਰਦੇ ਆ, ਆ ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਣ ਆ, ਇਹ ਵੀਰਾਂ ਦਾ ਵੀ ਜਿਹੜਾ ਸਰੂ ਆ ਉਹ ਥੱਲਿਓਂ ਦੋ ਆ, ਠੀਕ ਆ ਜੀ।
ਹਾਂਜੀ, ਹਾਂ, ਜਿੱਧਰ ਬਹਿ ਕੇ ਚਵਾਈ ਕਰੀ ਦੀ ਆ, ਉੱਥੇ ਹੀ ਲੱਗੇ ਥਰੂਆ ਵੇਖੋ।
ਹਾਂ ਹਾਂ, ਠੀਕ ਆ, ਬਿਲਕੁਲ ਬਿਲਕੁਲ।
ਹਾਂ, ਉੱਥੇ ਆਪਾਂ ਬੱਚਾ ਲਾ ਕੇ ਵਿਖਾ ਦਿੰਦੇ ਹਾਂ। ਹਾਂਜੀ,
ਤੇ ਬਾਕੀ ਕੋਈ ਕਿਸੇ ਰਕਮ ਦਾ ਭੂਰ ਛਿੱਟਾ ਤੁਹਾਨੂੰ ਆਪਾਂ ਵਿੱਚ ਚੈੱਕ ਕਰਾ ਦਾਂਗੇ, ਜੇ ਹੋਇਆ ਤੇ ਉਹ ਵੀ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ। ਅਦਰਵਾਈਜ਼ ਜਿਹੜਾ ਤੁਹਾਨੂੰ ਆਪਾਂ ਬਿਲਕੁਲ ਦਿਖਾਈ ਦੇਣਾ, ਠੀਕ ਹੈ ਜੀ, ਤੁਹਾਨੂੰ ਦਿਸ ਪੈਣਾ। ਆਹ ਕਰੋ ਚੈੱਕ,
ਲਾ ਦਈਏ ਮਾੜਾ ਬੱਚਾ।
ਆ ਲਾ ਦਿਓ ਬੱਚਾ। ਲਓ ਵੀ ਬੱਚਾ ਲਾ ਕੇ ਇੱਕ ਵਾਰੀ ਧਾਰਾਂ ਆਪਾਂ ਮਾਰਦੇ ਹਾਂ, ਠੀਕ ਆ ਜੀ। ਬੱਚਾ ਲਾ ਕੇ ਧਾਰਾਂ ਮਾਰ ਦਿੰਦੇ ਆ। ਕੋਈ ਵੀ ਕਮੀ ਪੇਸ਼ੀ ਹੈ ਤੁਹਾਨੂੰ ਬਿਲਕੁਲ ਜਿਹੜੀ ਗੱਲ ਦੱਸੀ ਹੈ ਦੋਸਤੋ ਸਾਹਮਣੇ ਇੱਕ ਵਾਰੀ ਸ਼ੋਅ ਹੋ ਜਾਊਗੀ, ਠੀਕ ਆ। ਕੋਈ ਵੀਰ ਕਈ ਵਾਰ ਜ਼ਿਆਦਾ ਕੋਈ ਸਮਝ ਲੈਂਦੇ ਆ। ਤੇ 9-10 ਕਿਲੋ ਬੋਲਾ ਅੱਜ ਚੌਥੇ ਦਿਨ ਦੀ ਸੂਈ ਥੱਲੇ ਆ, ਮਗਰ ਕੱਟਾ ਛੱਡ ਦਿੱਤਾ, ਠੀਕ ਆ ਜੀ।
ਅਜੇ ਇੱਥੋਂ ਰੱਸੀ ਫੜੀ ਮਾੜੀ, ਰੱਸੀ ਟੁੱਟ ਗਈ ਕੱਟੇ ਦੀ, ਇਹਨੂੰ ਪਾਈ।
ਆ ਵੇਖੋ ਨਾ ਅਗਲੇ ਥਣਾਂ ਦਾ ਚਵਾ ਜੀ। ਚਵਾ ਚੂ ਬਹੁਤ ਪੋਲਾ।
ਹੂੰ।
ਆ ਮਗਰਲੇ ਥਣ। ਆ ਵੇਖੋ, ਦੋ ਸਰੂ ਲੱਗੇ ਆ।
ਹਾਂ, ਆ ਲਓ ਜੀ।
ਉੱਥੇ ਲੱਗੇ।
ਹਾਂ।
ਕੋਈ ਭੂਰ ਛੱਟਾ ਨਹੀਂ ਆ ਵੇਖੋ।
ਲਓ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਠੀਕ ਆ ਜੀ।
ਆਹੋ, ਉਹਨਾਂ ਕੇ ਆਪਾਂ ਦੱਸਤਾ, ਮੁੜ ਕੇ ਆਣ ਕੇ ਅਗਲਾ ਕੋਈ ਵੀਰ ਵੇਖੇ ਕਿ ਦੋ ਧਾਰਾਂ ਨੇ ਉਹਦੀਆਂ ਆਵੇ।
ਤੇ ਸਰੂ ਦੋ ਆ, ਠੀਕ ਆ, ਦੋ ਸਰੂਆਂ ਦੇ ਵਿੱਚ ਦੋ ਧਾਰਾਂ ਆਉਂਦੀਆਂ ਵੇਖੋ।
ਉਹ ਜੁੜ ਜਾਂਦੀ ਧਾਰਾ ਵੀ ਦੀ ਦੋ ਦੀ।
ਆ ਲਓ ਜੀ, ਜੁੜ ਜਾਂਦੀ ਆ, ਉਹ ਇੱਕ ਹੋ ਜਾਂਦੀ ਆ।
ਹਾਂਜੀ ਹਾਂਜੀ, ਇੱਕ ਹੀ ਹੋਈ ਜਾਵੇ।
ਲਓ ਜੀ, ਆ ਵੀ ਚੀਜ਼ ਵਿਖਾਤੀ ਜਿਹੜੀ ਕਦੇ ਵੇਖੀ ਨਹੀਂ ਗੀ।
ਆ
ਆ ਲਓ, ਠੀਕ ਹੈ ਗੁਰਵੰਤ, ਓਕੇ ਵੀਰੇ। ਲੈ ਵੀ ਗੁਰਵੰਤ, ਮੁੱਲ ਲੈਣ ਦੇਣ।
ਮੁੱਲ ਸੰਧੂ ਸਾਹਿਬ ਇਹਦਾ ਡਿਮਾਂਡ ਹੈਗੀ 70,000, ਇਹ 65,000 ਦੀ ਦੇ ਦਾਂਗੇ ਹਾਂ ਨਾਲ।
ਆ 65,000 ਦੀ।
ਹਾਂਜੀ।
ਚਲੋ ਵਧੀਆ। ਲਓ ਵੀ 65,000 ਦੀ ਇਹ ਮਿਲ ਜੂਗੀ, ਠੀਕ ਆ ਜੀ। ਤੇ ਦੁੱਧ ਗੁਰਵੰਤ ਜ਼ਿਆਦਾ ਨਹੀਂ, ਚਲੋ ਚਵਾਈ ਜੂਗੀ 11 12 ਕੁ।
ਹਾਂ, 11-12 ਕਿਲੋ ਸੰਧੂ ਸਾਹਿਬ ਦੁੱਧ ਚਵਾ ਦੂਗੀ।
ਠੀਕ ਆ ਵੀਰੇ। ਲਓ ਵੀ ਕਿਸਾਨ ਵੀਰੋ, ਜੋ ਵੀ ਵਿੱਚ ਗੱਲਬਾਤ ਸੀ ਤੁਹਾਨੂੰ ਆਪਾਂ ਦਿਖਾਤੀ ਆ, ਤਸੱਲੀ ਨਾਲ ਤੁਸੀਂ ਦੇਖ ਲਈ ਆ, ਪੂਰੀ ਕਲੀਅਰ ਹੋ ਗਈ ਆ, ਠੀਕ ਹੈ ਜੀ।
ਜੋ ਹੈਗਾ ਉਹ ਆਪਾਂ ਦੱਸਤਾ ਹੈ।
ਕਈ ਵਾਰ ਵੀਰਾਂ ਨੂੰ ਲੱਗਿਆ ਪਤਾ ਨਹੀਂ ਕੀ ਸ਼ੈ ਆ ਨਾ, ਉਹ ਗੱਲਬਾਤ ਨਹੀਂ ਕਿ ਧਾਰ ਇੱਕ ਹੀ ਬਣ ਜਾਂਦੀ ਆ ਤੇ ਧਾਰ ਮੋਟੀ ਆ, ਕੋਈ ਫੁਹਾਰ ਨਹੀਂ ਕਿ ਕੋਈ ਫੁਹਾਰਾ ਨਹੀਂ, ਕੋਈ ਛੱਟਾ ਨਹੀਂਗਾ।
ਕਈ ਵਾਰ ਪਤਾ ਵੀ ਨਹੀਂ ਲੱਗਦਾ ਸੰਧੂ ਸਾਹਿਬ, ਥੱਲੇ ਬਹਿ ਕੇ ਚੋਲੇ ਬੰਦਾ ਕੋਈ ਕਿਸੇ ਨਹੀਂ ਜੱਜਮੈਂਟ ਕਰਾਉਂਦੀ ਤੇ ਪਰ ਆਪਾਂ ਨਹੀਂ ਕੋਈ ਲਗਾ ਰੱਖਿਆ।
ਆ ਇਧਰ ਇਹ ਗੁਰਵੰਤ ਕਿਵੇਂ?
ਇਹ ਸੰਧੂ ਸਾਹਿਬ ਅੱਜ ਹੀ ਸੂਈ ਜੀ ਆਵੇ, ਜੇਰ ਜੂਰ ਪੈ ਗਈ ਜੀ ਪ੍ਰੋਪਰ।
ਆਹ ਠਾ ਦਈਏ।
ਹਾਂ ਉੱਠ।
ਲਓ ਜੀ, ਜੇਰ ਜੁਰ ਪੈ ਗਈ ਆ।
ਹਾਂਜੀ, ਜੇਰ ਜੂਰ ਪ੍ਰੋਪਰ ਪੈ ਗਈ ਆਵੇ, ਇੱਥੇ ਪਾ ਕੇ ਰੱਖੀ ਇਹਨਾਂ ਨੇ ਬੰਦੇ ਨੇ।
ਠੀਕ ਹੈ, ਕੱਟੀ ਮਗਰ ਆ ਗਈ।
ਨਹੀਂ ਕੱਟਾ।
ਲਓ ਮਗਰ ਕੱਟਾ। ਇਹ ਸੂਆ ਕਿੰਨਵਾਂ ਸੂਈ ਗੁਰਵੰਤ?
ਇਹ ਤੀਜਾ ਸੂਆ ਸੂਈ ਸੰਧੂ ਸਾਹਿਬ।
ਲਓ ਜੀ, ਤੀਜਾ ਸੂਆ ਤੇ ਅੱਜ ਹੀ ਦੋਸਤੋ ਕੁਝ ਕੁ ਸਮਾਂ ਪਹਿਲਾਂ ਸੂਈ ਹੈ, ਜੇਰ ਜੁਰ ਪੈ ਗਈ ਆ। ਤੇ ਬਾਕੀ ਮੱਝ ਤੇ ਇੱਕ ਵਾਰੀ ਸੂ ਸੁਵਾ ਚ ਆਈ ਆ, ਠੱਪੀ ਜਿਹੀ ਪਈ ਆ, ਠੀਕ ਆ ਜੀ। ਤੇ ਦਿਖਾ ਆਪਾਂ ਦਿੰਦੇ ਆ। ਤੇ ਜੇਰ ਜੂਰ ਵਾਲੇ ਪਾਸੇ ਪੂਰੀ ਸਾਫ਼ ਹੋ ਗਈ ਆ। ਗੱਲਬਾਤ ਕਿਸੇ ਭਰਾ ਨੇ ਕਰਨੀ ਆ, ਤੁਸੀਂ ਕਰ ਲਿਓ, ਠੀਕ ਆ। ਆਹ ਲਓ ਜੀ, ਆਹ ਲੈ ਭਰਾਈ ਗੁਰਵੰਤ, ਆਹ ਵਾ ਅਗਲੇ ਥਣ, ਠੀਕ ਆ ਜੀ।
ਜਵਾਬ ਪਸਮਾ ਬਹੁਤ ਚੰਗਾ ਇਹਦਾ। ਹਾਂਜੀ
ਆਹ ਭਰਾ ਅਗਲੇ ਥਣਾਂ ਦਾ, ਆਹ ਮਗਰਲੇ ਥਣ ਕਰਿਓ ਚੈੱਕ।
ਹਾਂ।
ਲਓ ਜੀ, ਮੋਟਰ ਹੀ ਚੱਲ ਪਈ ਹੈਗੀ।
ਹਾਂਜੀ, ਮੋਟਰ ਚਵਾ ਮੋਟਰ ਵਾਲਾ ਹੀ ਲੱਗਾ ਇਹਨੂੰ।
ਠੀਕ ਆ ਜੀ। ਲਓ ਵੀ ਮਗਰ ਕੱਟਾ ਦੋਸਤੋ, ਤੇ ਆਹ ਮੱਝ ਆ, ਠੀਕ ਆ ਜੀ। ਸੂਆ ਕੋਈ ਦੂਜਾ ਕੋਈ ਤੀਜਾ, ਜਿੱਦਾਂ ਵੀ ਕਿਸੇ ਭਰਾ ਨੂੰ ਸਮਝ ਆਉਂਦਾ ਮੰਨ ਲਿਓ, ਠੀਕ ਆ।
ਅੱਜ ਕੋਈ 1 ਵਜੇ ਸੂਈ ਹੈ ਦੁਪਹਿਰੇ।
1 ਵਜੇ ਦੁਪਹਿਰੇ ਸੂਈ ਹੈ ਨਾ, ਠੀਕ ਆ।
ਹਾਂਜੀ ਹਾਂਜੀ।
ਇਹ ਗੁਰਵੰਤ ਕਿਵੇਂ ਆ ਮੁੱਲ ਮਾਲੇ ਦਾ?
ਮੁੱਲ ਸੰਧੂ ਸਾਹਿਬ ਇਹ ਜਿਹੜੀ ਲੈਣ ਦੇਣ ਵਾਲਾ ਮੁੱਲ ਹੈ, ਹਾਂ ਵਾਲਾ 75,000।
75 ਚ।
ਹਾਂਜੀ,
ਲਓ ਵੀ 75,000 ਦੇ ਵਿੱਚ ਦੋਸਤੋ ਇਹ ਤੁਹਾਨੂੰ ਮੱਝ ਮਿਲ ਜੂਗੀ। ਬਾਕੀ ਖੋਲ ਕੇ ਇੱਕ ਵਾਰੀ ਵਿਖਾ ਕੇ ਵਿਖਾਉਣੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ, ਠੀਕ ਆ ਜੀ।
ਖੋਲ ਕੇ ਵਿਖਾ ਦੇਣੇ ਆਪਾਂ ਖੋਲ।
ਤੇ ਥੱਲੇ ਲੇਵੇ ਦੀ ਪੂਰੀ ਖਬਰਦਾਰ ਆ, ਸਾਫ ਸੁਥਰਾ ਲੇਵਾ ਆ, ਕਰਿਓ ਚੈੱਕ ਮਾੜਾ ਜਿਹਾ, ਠੀਕ ਆ।
ਆ ਜਾ
ਸੋ ਚੋਣ ਜਾਣ ਜਿਹੜੀ ਕਿੱਦਾਂ ਉਹ ਵੀ ਆਪਾਂ ਤੁਹਾਨੂੰ ਵਿੱਚੇ ਦਿਖਾਤੀ ਆ, ਠੀਕ ਆ ਜੀ।
ਮਾੜਾ ਜਿਹਾ ਪਿੱਛੇ।
ਆ ਲਓ ਜੀ।
ਹਾਂ, ਲੇਵੇ ਦੀ ਬਹੁਤ ਸਾਫ਼ ਹੈ ਵੀ।
ਠੀਕ ਆ ਜੀ, ਥੱਲਿਓਂ ਪੂਰੀਆਂ ਸਫਾਈਆਂ, ਪੂਰਾ ਬਰੀਕੀ ਚ ਲੇਵਾ, ਠੀਕ ਆ ਜੀ।
ਹਾਂਜੀ।
ਬਹੁਤ ਸੋਹਣਾ ਵੇਖੋ ਥਣ ਵੰਡ ਤੇ ਲੱਗਾ, ਚੌਂ ਥਣਾਂ ਦੀ ਸਪੇਸ ਵੰਡ ਚੰਗੀ।
ਬੱਚਾ ਬੱਚਾ ਚੰਗਾਇਆ ਆਪਾਂ ਬੱਚੇ ਬੁੱਚੇ ਨੇ ਲਿਆ ਹੈ ਵਧੀਆ।
ਠੀਕ ਆ ਜੀ।
ਹਾਂਜੀ।
ਤੇ ਬੱਚੇ ਨੂੰ ਦੋਸਤੋ ਥੋੜਾ ਵੀਰਾਂ ਦਾ ਵੀ ਲਿਆ ਕੇ ਤੇ ਥੋੜੀਆਂ ਬਾਦੀਆਂ ਧਾਰਾਂ ਧੂਰਾਂ ਤੁਹਾਨੂੰ ਹੁਣ ਵੀ ਮਾਰ ਕੇ ਦਿਖਾਤੀਆਂ ਨੇ। ਇਧਰੋਂ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਥਣ ਇੱਕ ਵਾਰੀ ਫੇਰ ਚੈੱਕ ਕਰੋ। ਲਓ ਜੀ, 75,000 ਦੀ ਹੈ ਗੁਰਵੰਤ?
ਹਾਂਜੀ, ਦੁੱਧ 11-12 ਕਿਲੋ ਸੰਧੂ ਸਾਹਿਬ ਇਹ ਵੀ ਚਵਾ ਦੂਗੀ।
ਚਲੋ ਜੀ, ਲੈ ਵੀ ਗੁਰਵੰਤ 75,000 ਦੇ ਦੇ ਦਈਏ ਤੇ ਬਾਕੀ ਵਿੱਚੋਂ ਛੋਟ ਛੱਪਾ ਮੌਕੇ ਤੇ ਕਰਦੇ ਆ ਜੀ।
ਹਾਂਜੀ। ਆਹ ਕੋਈ ਹੋ ਜਾਊਗਾ, ਮੌਕੇ ਤੇ ਹੋ ਜਾਊਗਾ।
ਹਾਂ, ਤੇ ਇੱਕ ਨੰਬਰ ਗੁਰਵੰਤ ਬੋਲ ਦਈਏ ਆਪਣੇ ਤੇ।
ਨੰਬਰ ਹੈਗਾ ਵੀਰ ਜੀ 98772 80430, 98772 80430।
ਠੀਕ ਹੈ ਵੀਰੇ। ਲਓ ਦੋਸਤੋ, ਇਹ ਸਨ ਵੀਰ ਗੁਰਵੰਤ, ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਟੋਟਲ ਇਹ ਤੁਹਾਨੂੰ ਆਪਾਂ ਨਗ ਦਿਖਾਉਣੇ ਸੀ, ਠੀਕ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਗੱਭਣ ਤੁਹਾਨੂੰ ਦਿਖਾਈ ਹੈ। ਬਾਕੀ ਪਸ਼ੂ ਸਾਰੇ ਸੂਏ ਸੁਬਾਏ ਆ, ਸੱਜਰ ਤਾਜੇ ਪਸ਼ੂ ਆ। ਤੇ ਮੇਰਾ ਵੀਰ ਇੱਥੇ ਆਣ ਕੇ ਆਪਦੀ ਇੱਕ ਟਾਈਮ ਦੋ ਟਾਈਮ ਦੀ ਚੁਆਈ ਕਰੋ, ਤਸੱਲੀ ਕਰੋ, ਠੀਕ ਆ ਜੀ। ਪਸ਼ੂ ਇਸੇ ਤਰ੍ਹਾਂ ਫਾਰਮ ਦੇ ਵਿੱਚ ਤਕਰੀਬਨ ਕੋਈ 5 7 8 ਨਗ ਜਿਹੜੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।